Gurmat Mission Jabalpur circle ਵੱਲੋਂ ਪਿਛਲੇ 40 ਸਾਲਾਂ ਤੋਂ ਗੁਰਮਤਿ ਕਲਾਸਾਂ ਲੱਗ ਰਹੀਆਂ ਹਨ ਜਬਲਪੁਰ ਦੇ ਵੱਖ-ਵੱਖ ਸੈਂਟਰਾਂ ਵਿੱਚ। ਗੁਰਦੁਆਰਾ ਪ੍ਰੇਮ ਨਗਰ ਵਿਖੇ ਵੀ ਪਿਛਲੇ 40 ਸਾਲਾਂ ਤੋਂ ਇਹ ਕਲਾਸਾਂ ਲੱਗ ਰਹੀਆਂ ਨੇ। ਅੱਜ ਸਾਡੇ ਨਾਲ ਨੇ ਗੁਰਦੁਆਰਾ ਪ੍ਰੇਮ ਨਗਰ ਦੇ ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਗੁਰੂ ਨਾਨਕ ਸਕੂਲ ਦੇ ਅਧਿਅਕਸ਼। ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਇਹ ਕਲਾਸਾਂ ਜਿਹੜੀਆਂ ਨੇ ਸੰਪੰਨ ਹੋਈਆਂ ਨੇ 1 ਜੂਨ ਨੂੰ। ਔਰ ਇਸ ਪ੍ਰੇਮ ਨਗਰ ਸੈਂਟਰ ਦੇ ਵਿੱਚ ਗੁਰਮਤਿ ਮਿਸ਼ਨ ਵੱਲੋਂ ਜੋ ਇੱਕ ਬੈਸਟ ਸਟੂਡੈਂਟ ਕੱਢਿਆ ਜਾਂਦਾ ਹੈ, ਉਸ ਦੇ ਵਿੱਚ ਇਸ ਵਾਰ ਸਰਦਾਰ ਹਰਸਿਮਰਨ ਸਿੰਘ ਜੋ ਨੇ, ਉਹ ਬੈਸਟ ਸਟੂਡੈਂਟ ਬਣਾਏ ਗਏ ਨੇ। ਸੋ ਅੱਜ ਉਹਨਾਂ ਦੇ ਨਾਲ ਅਸੀਂ ਕੁਝ ਰੂਬਰੂ ਹੁੰਦੇ ਹਾਂ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਹਰਸਿਮਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਕਿ ਤੁਸੀਂ ਬੈਸਟ ਸਟੂਡੈਂਟ ਇਸ ਸੈਂਟਰ ਦੇ ਬਣਾਏ ਗਏ ਹੋ ਤੇ ਤੁਹਾਡੇ ਉੱਤੇ ਜਵਾਬਦਾਰੀ ਵੀ ਜ਼ਿਆਦਾ ਹੈ, ਕਿਉਂਕਿ best student means ideal student ਹੈ ਨਾ। ਤੇ ਹੁਣ ਇਹਨਾਂ ਕਲਾਸਾਂ ਦੇ ਵਿੱਚ ਤੁਸੀਂ ਹੋਰ ਕੀ ਪੜ੍ਹਾਈ ਕੀਤੀ ਜਾਂ ਹੋਰ ਵੀ ਕੋਈ ਐਕਟੀਵਿਟੀਜ਼, ਕੀਰਤਨ ਵਗੈਰਾ ਵੀ ਕਰਦੇ ਹੋ?
ਹਾਂਜੀ।
ਅੱਛਾ, ਕੀਰਤਨ ਕਰਦੇ ਹੋ। ਤੇ ਤਬਲਾ ਵੀ ਵਜਾ ਲੈਂਦੇ ਹੋ? ਮੈਂ ਦੇਖਿਆ ਹੈ ਵੀਡੀਓ ਦੇ ਵਿੱਚ ਤੁਸੀਂ ਤਬਲਾ ਵਜਾ ਰਹੇ ਸੀ। ਤੇ ਸਿੱਖਿਆ ਹੈ ਵੀਡੀਓ ਤਬਲਾ ਜਾਂ ਕੀਰਤਨ ਜਾਂ?
ਮੈਂ ਤੇ ਤਬਲਾ ਸਿੱਖਿਆ ਨਹੀਂ ਹੈ, ਸਿੱਖ ਰਿਹਾ ਹਾਂ ਜੀ।
ਅੱਛਾ, ਅੱਛਾ।
ਔਰ ਰਾਜਾ ਮਾਨ ਸਿੰਘ ਤੋਮਰ ਵਿਸ਼ਵਵਿਦਿਆਲਿਆ ਯੂਨੀਵਰਸਿਟੀ ਹੈ ਗਵਾਲੀਅਰ ਵਿੱਚ।
ਹਾਂਜੀ, ਹਾਂਜੀ, ਗਵਾਲੀਅਰ ਵਿੱਚ।
ਤੇ ਮੈਂ ਉਸੇ ਯੂਨੀਵਰਸਿਟੀ ਦੇ ਕਾਲਜ ਸੁਰਪ੍ਰਭਾ ਸੰਗੀਤ ਮਹਾਵਿਦਿਆਲਿਆ ਤੋਂ 6 ਸਾਲ ਦਾ ਡਿਪਲੋਮਾ ਕਰ ਰਿਹਾ ਹਾਂ। ਵਾਹ। ਤੇ ਅਜੇ 5 ਸਾਲ ਹੋ ਗਏ ਨੇ, 1 ਸਾਲ ਬਾਕੀ ਹੈ।
ਤੇ ਹੁਣ ਅੱਗੇ ਕੀ, ਮਤਲਬ ਕੀਰਤਨ ਹੀ ਕਰੋਗੇ ਜਾਂ ਆਪਣਾ ਜੌਬ, ਕੀ ਪੜ੍ਹਾਈ ਕਰ ਰਹੇ ਹੋ? ਕਿੰਨੀ ਕਲਾਸ ਪੜ੍ਹਦੇ ਹੋ?
ਮੈਂ ਅਜੇ 9th ਵਿੱਚ ਪੜ੍ਹਦਾ।
ਅੱਛਾ, ਅਜੇ 9th ਵਿੱਚ ਪੜ੍ਹਦੇ ਹੋ, ਬਹੁਤ ਛੋਟੇ ਨਾ ਤੁਸੀਂ ਤੇ ਅਜੇ, ਹੈ ਨਾ? ਤੇ ਤੁਸੀਂ ਇੰਨਾ ਵੱਡਾ ਯਾਰ ਅਵਾਰਡ ਪ੍ਰਾਪਤ ਕੀਤਾ, ਬਹੁਤ ਵਧਾਈ ਹੈ ਇਹਦੇ ਵਾਸਤੇ। ਤੇ ਹੁਣ ਕੀ ਅੱਗੇ ਤੁਹਾਡਾ ਕੀ, ਮਤਲਬ ਕੀ ਸਬਜੈਕਟ ਲੈਣਾ, ਕੈਰੀਅਰ ਵਿੱਚ ਥੋੜੀ ਕੀ ਕਰਨਾ ਚਾਹੁੰਦੇ ਹੋ?
ਜੀ, ਸਕੂਲ ਵਿੱਚ ਤੇ ਮੈਥ ਸਾਇੰਸ ਹੀ।
ਮੈਥ ਸਾਇੰਸ ਹੈ।
ਔਰ ਫਿਰ IIT ਕਰਕੇ ਮੈਂ ਦਰਬਾਰ ਸਾਹਿਬ ਹਜ਼ੂਰੀ ਰਾਗੀ ਲੱਗਣਾ।
ਅਰੇ ਵਾਹ, ਇਹ ਹੋਈ ਨਾ ਗੱਲ। ਤੇ ਚਲੋ, ਮੈਨੂੰ ਪਤਾ ਹੈ ਤੁਹਾਡੇ ਰਿਲੇਸ਼ਨ ਵਿੱਚ ਵੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਹੈਗੇ, ਮੈਂ ਜਾਣਦਾ ਉਹਨਾਂ ਨੂੰ, ਹੈ ਨਾ? ਬਹੁਤ ਅੱਛੀ ਗੱਲ ਹੈ ਜੀ, ਤੁਸੀਂ ਇੰਨਾ ਮਤਲਬ ਉੱਚਾ ਸੋਚਿਆ ਹੈਗਾ, ਇਹ ਤੇ ਬੜੀ ਸੁਭਾਗ ਵਾਲੀ ਗੱਲ ਹੈ। ਤੇ ਬਾਕੀ ਕੈਰੀਅਰ, ਮਤਲਬ ਜੋ ਪੜ੍ਹਾਈ ਹੈ, ਤੁਸੀਂ ਉਹ ਕੀ ਲਓਗੇ, ਅੱਗੇ ਪੜ੍ਹਾਈ ਕਰਨੀ ਹੈ ਜਾਂ ਫਿਰ ਇਹੀ ਜੌਬ ਕਰੋਗੇ? ਇਸ ਤਰ੍ਹਾਂ ਵਿਚਾਰ ਹੈ?
ਮੈਂ ਦੋਵੇਂ ਕਰਾਂਗਾ।
ਦੋਨੋਂ ਕਰੋਗੇ, ਇਹ ਠੀਕ ਹੈ। ਗੁਰੂ ਨਾਨਕ ਸਾਹਿਬ ਦਾ ਇਹ ਸਿਧਾਂਤ ਕਿ ਕਿਰਤ ਕਰਨੀ ਹੈ ਨਾਲ, ਕਿਰਤ ਨਾਲ ਕਰੋਗੇ ਨਾ ਤੇ ਇਹ ਕੀਰਤਨ ਹੋਰ ਚੜ੍ਹਦੀ ਕਲਾ ਵਿੱਚ ਆਏਗਾ, ਹੈ ਨਾ ਜੀ? ਤੇ ਹੁਣ ਜਿਸ ਤਰ੍ਹਾਂ ਤੁਸੀਂ ਇਹ ਬੈਸਟ ਸਟੂਡੈਂਟ ਦਾ ਪ੍ਰਾਈਜ਼ ਜਿੱਤਿਆ ਹੈਗਾ, ਤੇ ਤੁਸੀਂ ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਗੁਰਮਤਿ ਬਾਰੇ, ਮਤਲਬ ਗੁਰਮਤਿ ਸਿਖਲਾਈ ਬਾਰੇ, ਕਿ ਉਹਨਾਂ ਨੂੰ ਗੁਰਮਤਿ ਸਿਖਲਾਈ ਕੌਣ ਕਰਾਉਂਦੇ ਸੀ ਤੁਹਾਨੂੰ?
ਸਭ ਤੋਂ ਪਹਿਲਾਂ ਤੇ ਮੈਨੂੰ ਬਚਪਨ ਤੋਂ ਹੀ ਘਰੋਂ ਹੀ ਇਹ ਜਾਗ ਲੱਗੀ ਹੈ।
ਬਿਲਕੁਲ, ਬਿਲਕੁਲ।
ਔਰ ਮੇਰੇ ਜੋ ਪਿਤਾ ਜੀ ਨੇ, ਹਾਂ, ਸਾਡੇ ਘਰੇ ਬਹੁਤ ਸਾਰੇ ਲਿਟਰੇਚਰ ਦੀਆਂ ਕਿਤਾਬਾਂ ਨੇ, ਹਾਂ, ਹਾਂ।
ਭਾਈ ਕਾਹਨ ਸਿੰਘ ਜੀ ਨਾਭਾ ਦਾ ਮਹਾਨ ਕੋਸ਼ ਹੈ।
ਅਰੇ ਵਾਹ।
ਮੈਂ ਉਹ ਪੜ੍ਹਿਆ ਹੈ। ਔਰ ਬਾਕੀ ਹੋਰ ਵੀ ਕਿਤਾਬਾਂ ਨੇ, ਧਰਮ ਪੋਥੀ ਹੈ।
ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਉਹਨਾਂ ਨੂੰ ਗੁਰਦੁਆਰਾ ਸਾਹਿਬ ਆ ਕੇ ਕਿਸ ਤਰ੍ਹਾਂ ਗੁਰਮਤਿ ਸਿਖਲਾਈ ਲੈਣੀ ਚਾਹੀਦੀ ਹੈ, ਕਿਸ ਤਰ੍ਹਾਂ ਕਰਨਾ ਚਾਹੀਦਾ?
ਅਜੇ ਤੇ ਮੇਰੀ ਆਪਣੀ ਹੀ ਜ਼ਿੰਦਗੀ ਦੀ ਸ਼ੁਰੂਆਤ ਹੈ।
ਹਾਂ, ਨਹੀਂ,
ਅਜੇ ਮੈਂ ਕਿਸੇ ਨੂੰ ਗਿਆਨ ਨਹੀਂ ਦੇ ਸਕਦਾ, ਪਰ ਮੈਂ ਇੰਨਾ ਕਹਿ ਸਕਦਾ ਕਿ ਹਰ ਮਾਤਾ ਪਿਤਾ ਨੂੰ ਆਪਣੇ ਬੱਚਿਆਂ ਨੂੰ ਗੁਰੂ ਦੀ ਮੱਤ ਦੇਣ ਵਾਸਤੇ ਪ੍ਰੇਰਿਤ ਕਰਨਾ ਚਾਹੀਦਾ।
ਬਹੁਤ ਅੱਛਾ, ਬਹੁਤ ਬਹੁਤ ਤੁਹਾਡਾ ਅੱਛੇ ਖਿਆਲ ਨੇ, ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡਾ ਹਰ ਸੁਪਨਾ ਪੂਰਾ ਹੋਏ। ਔਰ ਇਹ ਜੋ BEST SIKH STUDENT ਹੈ, ਤੁਸੀਂ ਹੋਰ ਵੀ ਤਰੱਕੀ ਕਰੋ ਤਾਂ ਕਿ ਹੋਰ ਬੱਚੇ ਵੀ ਇੰਸਪਾਇਰ ਹੋਣ, ਉਹਨਾਂ ਤੋਂ, ਤੁਹਾਡੇ ਤੋਂ ਸਿੱਖਿਆ ਲੈਣ। ਵਾਹਿਗੁਰੂ ਜੀ ਕਾ ਖਾਲਸਾ।